ਦੇਜਣਾ ਸਾਹਿਬਾ ਨਾਲ ਤੇ ਉਹ ਬਣੇਗਾ ਕਹਿੰਦਾ ਜੀ ਕਿਹੜੇ ਪਾਸੇ ਚੱਲ ਪਏ ਕਹਿੰਦਾ ਇਹ ਭਰਾਵਾ ਕਿਸੇ ਦੇ ਘਰੇ ਲੱਗੀ ਐ ਬਾਟ ਮੁਕੇ ਗਿਆ ਜੱਜ ਕਹਿੰਦਾ ਤੁਸੀਂ ਕਹਿੰਦਾ ਰਿਮਾਂਡ ਹੋਰ ਦਿਓ ਜੀ ਤੇ ਜੱਜ ਦਾ ਜੱਜ ਕਹਿੰਦਾ ਵੀ ਦੋ ਦਿਨਾਂ ਜੇ ਤੁਸੀਂ ਕੀ ਕੀਤਾ ਜਦੋਂ ਤੁਸੀਂ ਦੋ ਦਿਨਾਂ ਤੇ ਜੋ ਪੁਸਤਰਾ ਨਹੀਂ ਗਏ ਤੇ ਹੋ ਰਿਮਾਂਡ ਲੈ ਕੇ ਕੀ ਕਰੋਗੇ ਕਹਿੰਦੇ ਨਹੀਂ ਜੀ ਇੱਕ ਦਿਨ ਦਾ ਰਿਮਾਂਡ ਭੇਜ ਦਿਦਾ ਰਮਾਨ ਦਾ ਪਤਾ ਇਹ ਕਿਉਂ ਲੈਂਦੇ ਸੀ ਬਿਆ ਜਿਹੜੀ ਥੋੜੀ ਬੈਠਿਓ ਇਹਨਾਂ ਤੋਂ ਡਰਦੇ ਵੀ ਅੱਜ ਜਿਹੜਾ ਮੱਖਾ ਸਾਰਾ ਉੱਠ ਕੇ ਮੇਰੇ ਖਾਣੇ ਬਾਹਰ ਬਾਹਰੀ ਦੀ ਉਤਨੀ ਤੋੜ ਜਲੀ ਤੈਨਾਂ ਨੇ ਹੱਥ ਤੱਕ ਨਹੀਂ ਕਰਦੀ ਸੀ ਪੁਰਾਣੀ ਇੱਥੇ ਕਿੱਥੇ ਚੌਂਦੀ ਤਾਂ ਕਰਕੇ ਆਪਾਂ ਇੱਥੇ ਸਿੱਧੇ ਰਾਹ ਤੇ ਲੱਗੇ ਹੋਏ ਸੀ ਇੰਨਾ ਕਹਦਾ ਹਾਂ ਮੈਂ ਖਾਣਾ ਜਾਕਾਂ ਥੈਂਕ ਯੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਵਾ ਜੀ ਜੀ ਸੰਗਰੇ ਮਾਰਾ ਹੁਣ ਮੈਂ ਬੇਨਤੀ ਕਰਦਾ ਆਪਣੇ ਪੀਕ ਇਬਰਾਹਿਮ ਗੁਰ ਆਤਿਗ ਅਲੀ ਖੇਰ ਉਹ ਆਪਣੇ ਬਚਾਟਾਂ ਦੇ ਕਰੀਏ ਪਹਿਲਾਂ ਆਪ ਸਾਰੇ ਗੁਰੂਆਂ ਦਾ ਦਿੱਤਾ ਫਟੇ ਸ਼ਾਂਤ ਕਰੀਏ ਵਾਹਿਗੁਰੂ ਜੀ ਦਾ ਮੈਂ ਮੈਂ ਦਰਸ਼ਕ ਪੈਣੀ ਵਾਗਾ ਬੀਕੇ ਜੂ ਡਕਾਉਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਜਿਹੜਾ ਮੱਖਾਗਾ ਉਹਦੇ ਵਿੱਚ ਰੈਲੀ ਕੀਤੀ ਆ ਪਿੰਡ ਦੀ ਸਾਡੇ ਬਲਾਕ ਦੇ ਆਗੂ ਸਾਰੇ ਪੰਚਾਇਤ ਸਮੁੱਚੀ ਸਾਭਕੀ ਤੇ ਮੌਜੂਦਾ ਪੰਚਾਇਤ ਕਲੱਬਾਂ ਵਾਲੇ ਤੇ ਸਾਰੀਆਂ ਕਿਸਾਨ ਜੁਨੀਆਂ ਦੇ ਆਗੂ ਘਰ ਘਰ ਦਾ ਬੰਦਾ ਅੱਜ ਮਾ ਮੱਖੇ ਦੇ ਵਿੱਚ ਇਕੱਠਾ ਹੋਇਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਥੋਂ ਦੀ ਇੱਕ ਨਮਾਲਕ ਕੁੜੀ ਆ ਜਿਹੜੀ ਉਹ ਲਾਪਤਾ ਹੋ ਗਈ ਸੀ ਜਿਹੜਾ ਮੁੰਡਾ ਲੈ ਕੇ ਗਿਆ ਸੀ ਉਹ ਮੰਨ ਗਿਆ ਵੀ ਮੇਰੇ ਕੋਲੇ ਸੀ ਮੈਂ ਪਿੰਡ ਨੂੰ ਬਾਚੜਾ ਤੀ ਪਰ 10 ਤਰੀਕ 11 ਤਰੀਕ ਦੀ ਗੱਲ ਹੈ ਮੁੜ ਕੇ ਕੁੜੀ ਹਜੇ ਤੱਕ ਘਰੇ ਨਹੀਂ ਆਈ ਸਾਡੀ ਪੁਲਿਸ ਹੈ ਜਿਹੜੀ ਡਰਾਮੇ ਕਰੀ ਜਾ ਰਹੀ ਹੈ ਕਿਉਂਕਿ ਜਿਹੜਾ ਉਧਰ ਪਰਿਵਾਰ ਹੈ ਉਸ ਨਾਲ ਉਹਦਾ ਗੰਡ ਤਪ ਹੋ ਗਿਆ ਤੇ ਲਗਾਤਾਰ ਪਹਿਲਾਂ ਵੀ ਧਰਨਾ ਦਿੱਤਾ ਪਰੋਸੇ ਤੋਂ ਬਿਨਾ ਪਰਿਵਾਰ ਨੂੰ ਕੁਝ ਨਹੀਂ ਮਿਲਦਾ ਕੱਲ੍ਹ ਆ ਪਰੋਸਾ ਦਿੱਤਾ ਜਾਂਦਾ ਵੀ ਆ ਜੂ ਅੱਜ ਪੁੱਤਾ ਵਾਂਗੂ ਪਾਲੀ ਹੋਈ ਜਿਹੜੀ ਕੁੜੀ ਹੈ ਉਹਨੂੰ ਲੰਬਾ ਸਮਾਂ ਹੋ ਗਿਆ ਘਰੇ ਨਹੀਂ ਆਈ ਤੇ ਜਿਨ੍ਹਾਂ ਨੂੰ ਅਸੀਂ ਦੁਕਾਨ ਤੇ ਗਈ ਨੂੰ ਵੀ ਦੋ ਵਾਰੀ ਪੁੱਛ ਲੈਨੇ ਆ ਵੀ ਟਾਈਮ ਕਿਉਂ ਲੱਗ ਗਿਆ ਤੇ ਪਰਿਵਾਰ ਦੇ ਨਾਲ ਦੁੱਖ ਸੰਦਿਆ ਕਰਨ ਦੇ ਵਾਸਤੇ ਸਾਰੇ ਘਰ ਘਰ ਦਾ ਬੰਦਾ ਸੱਤ ਦੇ ਵਿੱਚ ਇਕੱਠਾ ਹੋਇਆ ਤੇ ਪਰਸੋ ਨੂੰ ਜਾਨੀ ਕਿ 25 ਤਰੀਕ ਨੂੰ ਅਸੀਂ ਜੋਗੇ ਥਾਣੇ ਦਾ ਦੂਜੀ ਵਾਰਾ ਮੁਕੰਮਲਾ ਕਰਾਉਣ ਜਾਣ ਜਾ ਰਹੇ ਹਾਂ ਧਰਨਾ ਲਾ ਕੇ ਉੱਥੇ ਮੀਟਿੰਗ ਕਰਕੇ ਉਸ ਤੋਂ ਬਾਅਦ ਕੋਈ ਤੁਰਤ ਪੈਰੀ ਅਗਲਾ ਐਲਾਨ ਕੀਤਾ ਜਾਊਗਾ ਤੇ ਜੇਕਰ ਇਥੋਂ ਦੇ ਪੁਲਿਸ ਇਥੋਂ ਦੀ ਸਰਕਾਰ ਇਸ ਗੱਲ ਨੂੰ ਮੰਨਦੀ ਹੈ ਵੀ ਠੀਕ ਹੈ ਨਮਾਲਕ ਬੱਚੀ ਹੈ ਘਰੋਂ ਗਈ ਹੈ ਆ ਫਿਰ 25 ਤਰੀਕ ਤੋਂ ਪਹਿਲਾ ਪਹਿਲਾ ਉਹ ਉਸ ਪਰਿਵਾਰ ਦੀ ਪੁੱਛਦਾਸ ਕਰਕੇ ਉਸ ਪਰਿਵਾਰ ਦੇ ਕੋਲੇ ਕੁੜੀ ਐ ਉਹਨਾਂ ਨੇ ਇੱਕ ਜੇ ਕਹਿ ਦਈਏ ਧੌਣ ਚ ਕਿੱਲਾ ਉਸ ਪਰਿਵਾਰ ਦੇ ਸਿੱਧਾ ਚੈਲੰਜ ਕਰਦੇ ਐ ਗੁੜੀ ਵਾਲੇ ਪਰਿਵਾਰ ਨੂੰ ਤੇ ਨਹੀਂ ਉਸ ਤੋਂ ਪਹਿਲਾਂ ਉਹਨਾਂ ਦੀ ਪੁੱਛਦਾਸ ਕਰਕੇ ਕੁੜੀਆ ਨੂੰ ਘਰੇ ਲਿਆਉਣਾ ਤੇ ਨਹੀਂ ਫਿਰ ਲੋਕਾਂ ਦਾ ਜਿਹੜਾ ਗੁੱਸਾ ਹੈਗਾ ਉਹ ਸਾਹਮਣੇ ਵਾਸਤੇ ਤਿਆਰ ਰਹਿਣਾ 25 ਤਰੀਕ ਨੂੰ ਅਸੀਂ ਕੀ ਕਾਰਨ ਅਮਿੰਦਰ ਸਮਾਹ ਹੋ ਗਿਆ ਲੱਗੁੰਦਾ ਹੈ ਕਿ ਕਾਰਨ ਕੀ ਲੱਗਦਾ ਹੈ ਕਾਰਨ ਆਪਾਂ ਨੂੰ ਸਾਰੇ ਲੋਕਾਂ ਨੂੰ ਪਤਾ ਵੀ ਚੋਰਾ ਨਾਲ ਕੁੱਤੀ ਰਲਈ ਹੋਈ ਐ ਜਦੋਂ ਪੰਚਾਇਤ ਨੂੰ ਲੈ ਕੇ ਹਿੱਕ ਤਾਣ ਕੇ ਬੰਦਾ ਥਾਣੇ ਦੇ ਵਿੱਚ ਆਉਂਦਾਗਾ ਤੇ ਆ ਕੇ ਇਹ ਗੱਲ ਕਹਿੰਦਾ ਵੀ ਮੈਂ ਛੋਟੀ ਕੁੜੀ ਭਲਾਟੇ ਤੋਂ ਚੜਾਤੀ ਪਹਿਲਾਂ ਮੇਰੇ ਕੋਲੇ ਸੀ ਉੱਥੋਂ ਸਰਿਆਂ ਪਤਾ ਲੱਗਦਾ ਵੀ ਜਦੋਂ ਬੰਦਾ ਸਰਿਆਂ ਆ ਸਕਦਾ ਮੋਟਾ ਪੈਸਾ ਦੇ ਕੇ ਤਾਕਰੀ ਫਰਮਾਇਸ਼ ਲਵਾ ਕੇ ਥਾਣੇ ਦੇ ਵਿੱਚ ਆ ਕੇ ਨੇ ਆ ਗੱਲ ਕਹੀ ਹੈ ਭਵਾਂ ਦੀ ਪਿੰਡ ਨੇ ਦਬਾ ਪਾ ਕੇ ਉਹ ਤੇ ਪਰਚਾ ਦਰਜ ਕਰਾਤਾ ਬਣਦੇ ਸੀ ਕੁੜੀ ਨਾਮਾਲਕ ਹੈ ਪਰ ਉਸ ਪਰਿਵਾਰ ਨੂੰ ਹਜੇ ਤੱਕ ਪੁੱਛਦਾਂਸ ਨਹੀਂ ਕਰੀ ਜਾਂਦੀ ਵੀ ਉਹਦਾ ਭਾਈ ਆ ਜਿਹੜਾ ਉਹਦਾ ਵਿੱਚ ਰੋਲ ਹੈ ਉਹਦੀ ਮਾਤਾ ਦਾ ਪੂਰਾ ਰੋਲ ਹੈ ਪਰ ਪਰਿਵਾਰ ਨੂੰ ਜਿਵੇਂ ਰਿਸ਼ਤੇਦਾਰ ਹੁੰਦੇ ਐ ਥਾਣੇ ਛੱਡ ਕੇ ਮੋੜ ਦਿੰਦੇ ਅੱਜ ਤੋਂ ਅਸੀਂ ਕਹਿੰਦੇ ਆ ਕਿ ਚੋਰਾ ਨਾਲ ਕੁੱਤੀ ਰਲ ਗਈ ਤਾਂ ਕਰਕੇ ਕੁੜੀਆਂ ਜਿਹੜੀ ਮਿਲ ਨਹੀਂ ਰਹੀ ਸਰਕਾਰਾਂ ਇੱਕ ਪਾਸੇ ਕਹਿੰਦੇ ਆ ਨੇ ਕੁੜੀਆਂ ਨੂੰ ਅੱਗੇ ਲਿਆਓ ਕੁੜੀਆਂ ਦਾ ਅਸੀਂ ਸਦਕਾ ਕਰਦੇ ਹਾਂ ਉਹ ਦੂਜੇ ਪਾਸੇ ਇੱਕ ਨਵਾਲਗ ਬੱਚੀ ਨੂੰ ਇਹ ਦਿਨ ਹੋ ਗਏ ਭਗਵੰਤਮਾਨਾ ਰੋਜ਼-ਰੋਜ਼ ਕਹਿਦਾ ਨਹੀਂ ਸਕਦਾ ਭਗਵੰਤਮਾਨ ਵੀ ਕੁੜੀਆਂ ਨੂੰ ਵਧਿਆ ਪੜਾਓ ਤੇ ਉਸ ਤੋਂ ਬਾਅਦ ਨੌਕਰੀ ਦੇਣਾ ਮੇਰੇ ਸਾਰੇ ਐ ਕੁੜੀਆਂ ਨੂੰ ਅੱਗੇ ਲਿਆਓ ਪਰ ਇਧਰਲੇ ਪਾਸੇ ਮਾਖੇ ਦੇ ਵਿੱਚ ਇੱਕ ਐਡੀ ਮੈਡੀ ਘਟਨਾ ਹੋ ਗਈ ਕਿਸੇ ਸਾਡੇ ਐਮਐਲਏ ਦਾ ਕਿਸੇ ਸਾਡੇ ਮੰਤਰੀ ਦਾ ਕਿਸੇ ਕਿਸੇ ਦਾ ਬਿਆਨ ਨਹੀਂ ਆਉਂਦਾ ਵੀ ਇੱਕ ਪੰਡਤ ਪਰਿਵਾਰ ਨਾਲ ਐਡਾ ਧੱਕਾ ਹੋਇਆ ਕੁੜੀ ਆ ਜਿਹੜੀ ਪਾਲੀ ਪੋਲੋ ਸਿਕਰ ਹੋ ਐਨੇ ਦਿਨ ਹੋ ਗਏ ਘਰੇ ਨਹੀਂ ਆਈ ਕਿੱਧਰ ਲਾ ਪਤਾ ਹੋਗੀ ਪਰ ਸਾਰੇ ਸਸ ਸਹੁਰੇ ਸਰਾਏ ਬੈਠੇ ਐ ਤੇ ਜੇ ਗੁੱਸਾ ਦਾ ਉਸ ਪਿੰਡ ਨੂੰ ਹੈ ਉਸ ਪਰਿਵਾਰ ਨੂੰ ਹੈ ਪਰ ਇਹਨਾਂ ਦੇ ਅੱਜ ਤੱਕ ਕੋਈ ਵੀ ਕਿਸ ਨੇ ਹਜੇ ਤੱਕ ਬਾਤ ਨਹੀਂ ਪੁੱਛੀ